ਤੁਸੀਂ ਦੇਖ ਰਹੇ ਹੋ DainikSavera TV। ਇਸ ਵਕਤ ਇਸ ਸਰਹੱਦੀ ਕਸਬਾ Kalanaur ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਤੇਰਾਂ ਸਾਲ ਤੋਂ ਬਾਅਦ ਜਿਹੜੀ ਫੇਰ ਅੱਜ ਪੰਚਾਇਤੀ ਇਲੈਕਸ਼ਨ ਹੋਣ ਜਾ ਰਹੀ ਹੈ। ਉਹਨਾਂ ਦੇ ਕਾਗਜ਼ ਜਮ੍ਹਾਂ ਜਿਹੜੇ ਆ ਕਰਵਾਉਣ ਦੀ ਰਸਮ ਜਿਹੜੀ ਆ ਸ਼ੁਰੂ ਹੋ ਚੁੱਕੀ ਹੈ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਤਹਿਸੀਲਦਾਰ ਦੇ ਕੰਪਲੈਕਸ ਦੀਆਂ ਤਸਵੀਰਾਂ ਦਿਖਾ ਦਿੱਤੀਆਂ ਜਾਣ। ਅੱਜ ਐਸਪੀ ਸਾਹਿਬ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ ਨਮਸਕਾਰ ਜੀ।
ਨਮਸਕਾਰ ਜੀ।
ਸਰ, ਜਿਹੜੀ Kalanaur ਦੇ ਪੰਚਾਇਤਾਂ ਨੂੰ ਲੈ ਕੇ ਅੱਜ ਕਾਗਜ਼ ਜਮ੍ਹਾਂ ਜਮ੍ਹਾਂ ਕਰਵਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਸਰ?
ਬਿਲਕੁਲ, ਅੱਜ ਦੀਆਂ ਜਿਹੜੀਆਂ ਨੋਮੀਨੇਸ਼ਨ ਦੀਆਂ ਅ, ਪ੍ਰਕਿਰਿਆ ਜਿਹੜੀ ਆ, ਉਹ ਬਹੁਤ ਹੀ ਵਧੀਆ ਤਰੀਕੇ ਦੇ ਨਾਲ, ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀ ਉਹ ਚੱਲ ਰਹੀ ਹੈ ਔਰ ਸਾਰਾ ਅਸੀਂ ਆਲੇ ਦੁਆਲੇ ਦੇ ਜਿੰਨੇ ਵੀ ਤਹਿਸੀਲ ਦੇ ਮੇਨ ਰਸਤੇ ਹੈਗੇ, ਉਹਨਾਂ ਤੇ ਸਾਰਿਆਂ ਤੇ ਨਾਕਾਬੰਦੀ ਕੀਤੀ ਗਈ ਹੈ। ਪੈਟਰੋਲਿੰਗ ਪਾਰਟੀਆਂ ਉੱਥੇ ਪੈਟਰੋਲ ਕਰ ਰਹੀਆਂ ਨੇ ਔਰ ਬਿਲਕੁਲ ਅਸੀਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ ਕਿ ਸ਼ਾਂਤਮਈ ਤਰੀਕੇ ਦੇ ਨਾਲ, ਬਿਲਕੁਲ ਲਾਅ ਦੇ ਤਰੀਕੇ ਦੇ ਨਾਲ, ਰੂਲਸ ਦੇ ਮੁਤਾਬਕ ਜਿਹੜੀ ਉਹ ਨੋਮੀਨੇਸ਼ਨ ਫਾਈਲ ਹੋ ਰਹੀ ਹੈ।
ਜਿੱਦਾਂ ਸਰ ਅਠਾਰਾਂ ਤਰੀਕ ਨੂੰ ਇਲੈਕਸ਼ਨ ਵੀ ਆ, ਤੇ ਉਹਦੇ ਸੰਬੰਧ ਵਿੱਚ ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਜਨਤਾ ਨੂੰ ਇਹੀ ਅਪੀਲ ਕਰਦੇ ਹਾਂ ਕਿ ਵੱਧ ਚੜ੍ਹ ਕੇ VOTING ਦੇ ਵਿੱਚ ਹਿੱਸਾ ਲੈਣ, ਸ਼ਾਂਤਮਈ ਤਰੀਕੇ ਦੇ ਨਾਲ ਆਉਣ, ਡਿਸਪਲਿਨ ਦੇ ਵਿੱਚ ਰਹਿ ਕੇ ਆਪਣੀ ਵੋਟ ਦਾ ਜਿਹੜਾ ਅਧਿਕਾਰ ਹੈ ਉਹਨੂੰ ਉਹਨੂੰ ਯੂਜ਼ ਕਰਨ ਔਰ ਲੜਾਈ ਝਗੜੇ ਤੋਂ ਗੁਰੇਜ਼ ਕਰਨ। ਕਿਸੇ ਵੀ ਕਿਸਮ ਦਾ ਕੋਈ ਵੀ ਸ਼ਰਾਰਤੀ ਅਨਸਰ ਅਗਰ ਕੋਈ ਵੀ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰੇਗਾ ਤੇ ਉਹਦੇ ਖਿਲਾਫ ਜਿਹੜੀ ਆ ਉਹ ਸਖਤ ਕਾਰਵਾਈ ਕੀਤੀ ਜਾਏਗੀ।
ਹਮ, ਬਿਲਕੁਲ ਜੀ।
ਅੱਜ ਜੋ ਪਿਛਲੇ ਕਰੀਬ ਸਾਢੇ ਬਾਰਾਂ ਸਾਲ ਤੋਂ Kalanaur ਦੀਆਂ ਛੇ ਪੰਚਾਇਤਾਂ ਜੋ ਇਸ ਵੱਡੇ ਨਗਰ ਦੀਆਂ ਇਲੈਕਸ਼ਨ ਤੋਂ ਰੌ- ਵਾਂਝੀਆਂ ਸੀਗੀਆਂ ਕਿ ਲੋਕਤੰਤਰ ਦਾ ਇੱਥੇ ਪਿਛਲੇ ਬਾਰਾਂ ਸਾਲ ਤੋਂ ਕੋਈ ਇਲੈਕਸ਼ਨ ਨਹੀਂ ਸੀ ਹੋਈ ਪੰਚਾਇਤ ਦੀ, ਅੱਜ ਇਹ ਛੇ ਪੰਚਾਇਤਾਂ ਦੇ ਵਿੱਚ ਅਖੀਰਲਾ ਦਿਨ ਹੈ ਕਾਗਜ਼ ਭਰਨ ਦਾ। ਸਰਕਾਰ ਨੇ, ਇੱਥੋਂ ਦੇ ਬਲਾਕ ਨੇ ਲੋਕਾਂ ਨੂੰ ਬਹੁਤ ਖਰਾਬ ਕੀਤਾ ਹੈ, ਕੋਈ ਚੁੱਲ੍ਹਾ ਟੈਕਸ ਨਹੀਂ ਦਿੱਤਾ, ਲੇਕਿਨ ਫਿਰ ਵੀ ਸਾਡੇ ਸਾਰੇ ਹੀ ਪਾਰਟੀ ਦੇ ਵਰਕਰ ਸਾਹਿਬਾਨ ਨੇ ਆਪਣੇ ਕਾਗਜ਼ਾਂ ਦੇ ਨਾਲ ਐਫੀਡੇਵਿਟ ਲਗਾ ਕੇ ਅੱਜ ਕਾਗਜ਼ ਜਮ੍ਹਾਂ ਕਰਵਾਏ ਆ। ਸਰਕਾਰ ਨੂੰ, ਆਰ ਓ ਸਾਹਿਬਾਨ ਨੂੰ, ਡੀਸੀ ਸਾਹਿਬ ਨੂੰ ਬੇਨਤੀ ਹੈ ਕਿ ਇਹ ਕਾਈਂਡਲੀ ਇਹ ਕਾਗਜ਼ਾਂ ਨੂੰ ਬਹਾਲ ਕਰਕੇ ਇਲੈਕਸ਼ਨ ਕਰਵਾਈ ਜਾਏ, ਤਾਂ ਕਿ ਲੋਕਾਂ ਦਾ ਫਤਵਾ ਜਿਸ ਪਾਰਟੀ ਨੂੰ ਮਿਲੂਗਾ, ਉਹ ਪਾਰਟੀ ਇਸ ਨਗਰ ਦਾ ਜਿਹੜਾ ਪਿਛਲੇ ਕਾਫੀ ਸਮੇਂ ਤੋਂ ਵਿਕਾਸ ਰੁਕਿਆ ਹੋਇਆ ਹੈ, ਉਹਨੂੰ ਪੂਰਾ ਕਰ ਸਕੂਗੀ।
ਪਹਿਲਾਂ ਸੰਮਤੀ ਦੀ ਇਲੈਕਸ਼ਨ ਹੋਈ, ਇਹਨਾਂ ਨੇ ਕਾਗਜ਼ ਰੱਦ ਕਰਤੇ, ਇਸ ਵਾਰ ਨਹੀਂ ਤੁਹਾਨੂੰ ਲੱਗਦਾ ਵੀ ਐਸਾ ਵੀ ਕਰਨਗੇ?
ਬਿਲਕੁਲ ਜੀ, ਜਿੱਦਾਂ ਦੇ ਇਹਨਾਂ ਨੇ ਕੈਂਡੀਡੇਟਾਂ ਨੂੰ ਹਾਰ ਪਾਏ ਆ, ਉਹ ਇਲੈਕਸ਼ਨਾਂ ਦੇ ਖਲੋ ਕੇ ਨਹੀਂ ਉਹਨਾਂ ਦਾ ਕੁਝ ਸਵ ਸਵਰ ਸਕਦਾ। ਇਸ ਕਰਕੇ ਕਾਗਜ਼ ਵੱਢਣੇ ਆ। ਮੈਂ ਤਾਂ ਕਰਕੇ ਡੀਸੀ ਸਾਹਿਬ ਨੂੰ ਬੇਨਤੀ ਕਰ ਰਿਹਾ ਕਿ ਫਿਰ ਕਾਹਦੇ ਲਈ ਆਪਾਂ ਇੰਨਾ ਤਾਮਝਾਮ ਕਰਦੇ ਆ, ਲੋਕਾਂ ਦੀ ਸਿਰਦਰਦੀ ਵਧਾਉਂਦੇ ਆ। ਸਰਕਾਰ ਫਿਰ ਸਿੱਧਾ ਨੋਮੀਨੇਟ ਕਰੇ ਬੰਦੇ ਤੇ ਕੰਮ ਮੁਕਾਏ।
ਜੇ ਲੋਕਤੰਤਰ ਬਚਾਉਣਾ ਹੈ ਸਾਡਾ, ਤੇ ਫਿਰ ਸਾਨੂੰ ਇਹ ਜਿਹੜੀਆਂ ਸਭ ਤੋਂ ਮੇਨ ਇਲੈਕਸ਼ਨ ਹੁੰਦੀ ਹੈ ਗ੍ਰਾਮ ਪੰਚਾਇਤ ਦੀ, ਜਿਹੜੀ ਜਿਹਦੇ ਤੋਂ ਮੁੱਢ ਬੰਨਦਾ ਹੈ ਹਰ ਲੋਕਤੰਤਰ ਦਾ, ਤੇ ਜੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਹੀਂ ਕਰਾਵਾਂਗੇ, ਕਾਗਜ਼ ਵੱਢ ਕੇ ਕਰਾਵਾਂਗੇ, ਫਿਰ ਇਹਦਾ ਕੋਈ ਫਾਇਦਾ ਨਹੀਂ।
ਜਿਹੜੀ ਪਹਿਲੀ ਇਲੈਕਸ਼ਨ ਹੋਈ ਹੈ ਲੰਗਾਹ ਸਾਹਿਬ ਦੇ ਟਾਈਮ ਦੇ ਵਿੱਚ?
ਹਾਂਜੀ, ਦੋ ਹਜ਼ਾਰ ਤੇਰਾਂ ਦੇ ਵਿੱਚ ਛੇ ਦੀਆਂ ਛੇ ਪੰਚਾਇਤਾਂ 'ਚ ਇਲੈਕਸ਼ਨ ਹੋਈ ਸੀ, ਕਿਸੇ ਦੇ ਕਾਗਜ਼ ਨਹੀਂ ਸੀ ਕੱਟੇ ਗਏ।
ਹੁਣ ਤੁਹਾਡੀ ਪਾਰਟੀ ਵੱਲੋਂ Kalanaur ਦੀ ਛੇ ਪੰਚਾਇਤਾਂ ਹੀ ਭਰੇ ਗਏ?
ਹਾਂਜੀ, ਛੇ ਦੀਆਂ ਛੇ ਪੰਚਾਇਤਾਂ ਦੇ ਵਿੱਚ ਅਸੀਂ ਆਪਣੇ ਕੈਂਡੀਡੇਟ ਦੇ ਕੇ ਤੇ ਅਸੀਂ ਇਲੈਕਸ਼ਨ ਲੜ ਰਹੇ ਹਾਂ।
ਕਿਹੜੀ ਪਾਰਟੀ ਵੱਲੋਂ?
ਮੇਰਾ ਨਾਮ ਰਜੀਸ਼ ਕੁਮਾਰ ਸੱਚਰ ਹੈ। ਮੈਂ ਜੈਲਦਾਰਾ ਪੰਚਾਇਤ 'ਚ ਮੇਰਾ ਵਸੀਕ ਹੈ, ਮੈਂ ਜੈਲਦਾਰਾ ਪੰਚਾਇਤ ਦਾ। ਮੈਂ ਵੇਖਿਆ ਵਾ ਪ੍ਰਸ਼ਾਸਨ ਬਹੁਤ ਵਧੀਆ ਕਾਰਗੁਜ਼ਾਰੀ ਕਰ ਰਿਹਾ ਵਾ, ਪ੍ਰਸ਼ਾਸਨ ਦਾ ਸਿਸਟਮ ਇੱਥੇ ਬਹੁਤ ਵਧੀਆ ਚੱਲ ਰਿਹਾ। ਪਰ ਮੈਂ ਇੱਕ ਬੇਨਤੀ ਕਰਨਾ ਚਾਹਾਂਗਾ, ਅੱਜ ਤੋਂ ਬਾਰਾਂ ਸਾਲ ਪਹਿਲਾਂ ਵੀ ਇਲੈਕਸ਼ਨ ਹੋਈ ਸੀਗੀ, ਉਦੋਂ ਵੀ ਅੱਠ ਜਣੇ ਖਲੋਤੇ ਸੀਗੇ, ਸਰਪੰਚ ਖਲੋਤੇ ਸੀ ਜੈਲਦਾਰਾ ਪੰਚਾਇਤ ਚੋਂ। ਇੱਕ ਦੇ ਕਾਗਜ਼ ਇਹਨਾਂ ਨੇ ਪਾਸ ਕੀਤੇ, ਸੱਤਾਂ ਦੇ ਰੱਦ ਕਰ ਦਿੱਤੇ ਗਏ ਸੀਗੇ। ਉਹ ਫਿਰ ਮੈਂ ਮਾਨਯੋਗ ਹਾਈ ਕੋਰਟ ਹਰਿਆਣਾ ਰਿਟ ਕੀਤੀ ਸੀ, ਉਹ ਇਲੈਕਸ਼ਨ ਹੀ ਕੈਂਸਲ ਹੋ ਗਈ ਬਾਰਾਂ ਸਾਲ ਪਹਿਲਾਂ ਜਿਹੜੀ ਹੋਈ ਸੀ। ਹੁਣ ਮੈਂ ਦੁਬਾਰਾ ਸਾਰੀ ਇਹਨਾਂ ਸਾਰੀ ਪਾਰਟੀਆਂ ਨੇ ਆਪਣੇ ਕਾਗਜ਼ ਹੁਣ ਨਾਮਜ਼ਦ ਕੀਤੇ ਨੇ। ਮੈਂ ਚਾਹੁੰਦਾ ਕਿ ਸਾਰਿਆਂ ਦੇ ਕੀਤੇ ਆਪਣਾ ਸਾਰੇ ਇਲੈਕਸ਼ਨ ਲੜਨ ਦਾ ਸਾਰਿਆਂ ਨੂੰ ਹੱਕ ਆ। ਸਾਰੇ ਮੈਂ ਕਾਂਗਰਸ ਪਾਰਟੀ ਵੱਲੋਂ ਆਪਣੇ ਪੇਪਰ ਹਾਜ਼ਰ ਕੀਤੇ ਨੇ ਔਰ ਮੈਂ ਆਫਟਰ ਲਾਏ ਕੋਈ ਸੱਤ ਰੁਪਏ ਦਸ ਰੁਪਏ, ਜਿੱਦਾਂ ਆ ਦੂਜੀ ਇਲੈਕਸ਼ਨ ਹੋਈ ਸੀ ਉਹਦੇ ਵਿੱਚ ਨਾ ਸੱਤ ਰੁਪਏ ਦਸ ਰੁਪਏ ਬਕਾਇਆ ਕੱਢ ਕੇ ਸਾਰੀ ਰੱਦ ਕਰ ਦਿੱਤੇ ਗਏ ਸੀਗੇ। ਲੋਕਾਂ ਨੇ ਸੱਤ ਰੁਪਏ ਦੇ ਸਾਲ ਦੇ ਹਿਸਾਬ ਨਾਲ ਡੇਢ ਸੌ ਦੋ ਦੋ ਸੌ ਰੁਪਏ ਜੋ ਇਹਨਾਂ ਨੇ ਬੈਂਕ ਡਰਾਫਟ ਵੱਖਰੇ ਲਾਏ ਹੋਏ ਨੇ ਉੱਥੇ। ਔਰ ਮੈਂ ਬੇਨਤੀ ਕਰਨਾ ਚਾਹੁੰਦਾ, ਮੈਂ ਮੇਰੀ ਬੇਨਤੀ ਇੱਕੋ ਹੀ ਹੈ ਕਿ ਸਾਰਿਆਂ ਨੂੰ ਇਲੈਕਸ਼ਨ ਲੜਨ ਦਾ ਹੱਕ ਆ ਔਰ ਇਲੈਕਸ਼ਨ ਹੋਣ ਸਾਰੇ, ਕਿਸੇ ਦੇ ਕਾਗਜ਼ ਰੱਦ ਨਾ ਕੀਤੇ ਜਾਣ। ਐਵੇਂ ਪਾਰਟੀ ਬਾਜੀ ਜੇ ਤੁਸੀਂ ਰੱਦ ਕਰਨੇ ਤਾਂ ਫਿਰ ਇਲੈਕਸ਼ਨ ਦਾ ਡਰਾਮਾ ਹੀ ਨਾ ਕਰਿਆ ਕਰੋ, ਇਲੈਕਸ਼ਨ ਕਰਾਇਆ ਹੀ ਨਾ ਕਰੋ। ਆ ਸੰਮਤੀ ਦੀ ਤੁਸੀਂ ਇਲੈਕਸ਼ਨਾਂ ਕਰਾਈਆਂ ਨੇ, ਕਾਹਦੀ ਇਲੈਕਸ਼ਨਾਂ ਕਰਾਈਆਂ? ਬਿਲਕੁਲ ਹੀ ਸਾਫ਼ ਕਰਤਾ ਕਿਸੇ ਦੇ ਕਾਗਜ਼ ਰਹਿਣ ਹੀ ਨਹੀਂ ਦਿੱਤੇ ਉਹਦੇ ਨਾਲ ਇਲੈਕਸ਼ਨ ਕਦੀ। ਮੈਂ ਕਹਿੰਦਾ ਫਿਰ ਇਸ ਤਰ੍ਹਾਂ ਦਾ ਰੂਲ ਹੀ ਬਣਾ ਲਓ, ਜਿਸ ਤਰ੍ਹਾਂ ਦਾ ਆਪ ਸਰਕਾਰ ਕੰਮ ਕਰ ਰਹੀ ਹੈ ਤੇ ਇਸ ਤਰ੍ਹਾਂ ਦੂਜੀ ਸਰਕਾਰ ਹੈਗੀ ਉਹੀ ਕਰਿਆ ਕਰੇ, ਆਣ ਕੇ ਪੇਪਰ ਭਰਨ ਦੀ ਪਾਵਰ ਦੋ, ਦੂਜਿਆਂ ਨੂੰ ਦਿਓ ਨਾ।
ਨਹੀਂ, ਹਲ ਵੇਖੋ, ਹਲਕਾ ਤਾਂ ਇਹ ਗੱਲ ਕਹਿ ਰਿਹਾ ਵੀ ਹਰ ਇੱਕ ਇਲੈਕਸ਼ਨ ਲੜਨ ਦਾ ਹੱਕ ਆ।
ਹਾਂਜੀ, ਪਰ ਹੱਕ ਆ। ਵੇਖੋ ਜੀ, ਇਹ ਤੁਸੀਂ ਉਹ ਤੇ ਉਦੋਂ ਵੀ ਕਹਿ ਰਹੇ ਸੀ ਜਦੋਂ ਤੁਸੀਂ ਆ ਜਿਹੜੀ ਸੰਮਤੀ ਦੇ ਇਲੈਕਸ਼ਨ ਲੜੇ ਸੀ, ਉਦੋਂ ਤੇ ਵਿਧਾਇਕ ਨੇ ਉਦੋਂ ਵੀ ਕਿਹਾ ਸੀ ਸਾਰਿਆਂ ਨੂੰ ਹੱਕ ਆ, ਤੇ ਉਦੋਂ ਫਿਰ ਸਿਰਫ ਆਪ ਪਾਰਟੀ ਦੇ ਰਹਿ ਗਏ, ਇੱਕ ਵੀ ਕਾਂਗਰਸੀ ਤਾਂ ਨਹੀਂ ਗਿਆ, ਸਿਰਫ ਇਕੱਲੇ ਆਪ ਪਾਰਟੀ ਦੇ ਰਹਿ ਗਏ, ਉਹ ਬਾਕੀ ਤਾਂ ਤੇਰੇ ਸਾਰੇ ਰੱਦ ਕਰ ਦਿੱਤੇ ਗਏ। ਹੋਰ ਦੱਸੋ ਜੀ।
ਜੇ ਫਿਰ ਵੀ ਰੱਦ ਕਰਦੇ ਨੇ ਕਾਗਜ਼ ਤੇ ਫਿਰ ਕੀ ਤੁਹਾਡਾ ਹੋਏਗਾ ਅਗਲਾ?
ਪਿਛਲੀ ਵਾਰੀ ਵੀ ਹਾਈ ਕੋਰਟ ਗਏ ਤਾਂ ਇਲੈਕਸ਼ਨ ਕੈਂਸਲ ਕਰਾਈ ਸੀਗੀ। ਅਸੀਂ ਤੇ ਇਹਨਾਂ ਦੀ ਉਡੀਕ ਹੀ ਹੈ ਦਸ ਤਰੀਕ ਨੂੰ, ਇੱਥੇ ਬਾਹਰ ਲਿਸਟਾਂ ਲਾ ਲਓ, ਹਾਈ ਕੋਰਟ ਦਾ ਰੋਕਾ ਹੋਇਆ ਪਹਿਲਾਂ ਹੀ, ਵਕੀਲ ਅਸੀਂ ਪਹਿਲਾਂ ਹੀ ਹਾਈ ਕੋਰਟ ਦੇ ਐਕਟਿਵ ਕੀਤੇ ਹੋਏ ਨੇ, ਤੇ ਕੋਈ ਗੱਲ ਨਹੀਂ, ਫਿਰ ਰੱਦ ਹੋਣਗੇ ਤੇ ਫਿਰ ਕਰ ਦੇਣਗੇ।
ਬਾਰਾਂ ਸਾਲ ਬਾਅਦ ਅੱਗੇ ਇਲੈਕਸ਼ਨ ਹੋਣੀ।
ਠੀਕ ਹੈ। ਬਾਰਾਂ ਸਾਲ ਬਾਅਦ ਇਲੈਕਸ਼ਨ ਹੋਈ ਹੈ। ਪਹਿਲਾਂ ਵੀ ਅੱਠ ਪੰਚ ਸਰਪੰਚ ਖਲੋਤੇ ਸੀਗੇ, ਸੱਤਾਂ ਦੇ ਕਾਮ ਕਾਗਜ਼ ਰੱਦ ਰੱਦ ਕੀਤੇ ਗਏ ਸੀਗੇ, ਕੱਲੇ ਨੂੰ ਨੋਮੀਨੇਟ ਕੀਤਾ ਸੀ ਆਪਣੀ ਪਾਰਟੀ ਵੱਲੋਂ, ਉਹਦੇ ਵਿੱਚ ਅਸੀਂ ਹਾਈ ਕੋਰਟ ਜਾ ਕੇ ਰਿਟ ਪਾ ਕੇ ਇਲੈਕਸ਼ਨ ਹੀ ਕੈਂਸਲ ਕਰਾਈ ਸੀਗੀ। ਹੁਣ ਮੈਂ ਕਹਿੰਦਾ ਵਾਂ, ਹੱਥ ਸਾਡੀ ਹੱਥ ਜੋੜ ਕੇ ਬੇਨਤੀ ਹੈ, ਭਾਵੇਂ ਅਕਾਲੀ ਦਲ ਕੋਈ ਹੋਵੇ, ਜਿਹੜੀ ਮਰਜ਼ੀ ਪਾਰਟੀ ਦਾ ਬੰਦਾ, ਸਾਰਿਆਂ ਨੂੰ ਪੀਸਫੁਲ ਇਲੈਕਸ਼ਨ ਕਰਨ ਦਿੱਤਾ ਜਾਏ। ਜਿਹਦਾ ਹੈਗਾ ਵਾ, ਜਿਹਦਾ ਹੱਕ ਬਣਦਾ, ਉਹ ਆਪਣਾ ਜਿਹਦੇ ਲੋਕ ਚਾਹੁੰਦੇ ਨੇ ਉਹੀ ਅੱਗੇ ਆਏ ਤੇ ਉਹੀ ਕੰਮ ਕਰੇ। Kalanaur ਐਕਚੁਅਲ ਦੇ ਵਿੱਚ ਪੰਚਾਇਤ ਬਹੁਤ ਵੱਡੀ ਆ, ਸਤਾਰਾਂ ਅਠਾਰਾਂ ਸੌ ਕਿੱਲਾ ਪੈਲੀ ਆ, ਬਾਰਾਂ ਸਾਲ ਇਲੈਕਸ਼ਨ ਹੀ ਹੋਇਆ, ਜਿਹੜਾ ਲੁੱਟ ਕੇ ਖਾ ਗਿਆ। ਮੈਂ ਫਿਰ ਬੇਨਤੀ ਕਰਨਾ, ਬਹੁਤ ਮਾੜਾ ਹਾਲ ਆ Kalanaur, ਪੂਰੇ punjab ਦੇ ਵਿੱਚ ਸਭ ਤੋਂ ਵੱਡੀ ਪੰਚਾਇਤ Kalanaur ਦੀ ਹੈ ਜੀ।
Punjab
ਮੈਂ ਹਰਦੀਪ ਸਿੰਘ ਮਠਾਰੂ Kalanaur ਤੋਂ। ਅੱਜ ਤੇਰਾਂ ਸਾਲ ਬਾਅਦ Kalanaur ਵਿੱਚ ਪੰਚਾਇਤੀ ਚੋਣਾਂ ਆਈਆਂ ਨੇ। ਇਹਦੀ ਮੱਦੇਨਜ਼ਰ ਅਸੀਂ ਵੀ ਮੋਜੇਵਾਲ ਪੰਚਾਇਤ ਤੋਂ ਸਰਪੰਚੀ ਦੇ ਕਾਗਜ਼ ਭਰੇ ਨੇ, ਨਾਲ ਮੇਰੇ ਪੰਚ ਵੀ ਮੌਜੂਦ ਨੇ ਅਤੇ ਬਹੁਤ ਹੀ ਸ਼ਾਂਤੀਪੂਰਵਕ ਤਰੀਕੇ ਨਾਲ ਕਾਗਜ਼ ਦਾਖਲ ਹੋਏ ਨੇ ਅਤੇ ਅਸੀਂ ਬਹੁਤ ਖੁਸ਼ ਹਾਂ ਕਿ ਬਹੁਤ ਵਧੀਆ ਸ਼ਾਂਤੀਪੂਰਵਕ ਤਰੀਕੇ ਨਾਲ ਕਾਗਜ਼ ਦਾਖਲ ਹੋਏ ਨੇ Kalanaur.
ਬਾਰਾਂ ਸਾਲ ਬਾਅਦ ਇਲੈਕਸ਼ਨ ਹੋਣ ਜਾ ਰਹੇ ਆ ਤੇ ਇਲੈਕਸ਼ਨ ਦੇ ਮੱਦੇਨਜ਼ਰ ਜਿਹੜਾ ਬਹੁਤ ਹੀ ਮਾਹੌਲ ਜਿਹੜਾ ਵਧੀਆ ਸਰਗਰਮ ਹੈ। Kalanaur ਦੇ ਲੋਕਾਂ ਦੇ ਵਿੱਚ ਪੂਰਾ ਉਤਸ਼ਾਹ ਵਾ ਤੇ ਸਾਰਿਆਂ ਨੂੰ ਲਗਭਗ ਆਈ ਆ ਤੇ ਕਿਸੇ ਤਰ੍ਹਾਂ ਦਾ ਕੋਈ ਸ਼ੋਰ ਸ਼ਰਾਬੇ ਤੋਂ ਬਗੈਰ ਜਿਹੜੇ ਆ ਕਾਗਜ਼ ਦਾਖਲ ਹੋਏ ਨੇ, ਸ਼ਾਂਤਮਈ ਢੰਗ ਦੇ ਨਾਲ ਕਾਗਜ਼ ਜਿਹੜੇ ਦਾਖਲ ਹੋਏ ਨੇ। ਤੇ Kalanaur ਦੇ, ਦੇ ਲੋਕਾਂ ਦੇ ਵਿੱਚ ਖੁਸ਼ੀ ਦਾ ਇਸ ਕਰਕੇ ਆਲਮ ਆ ਕਿਉਂਕਿ ਛੇ ਸਰਪੰਚ ਜਿਹੜੇ ਆ ਉਹ Kalanaur ਦੀ ਜਿਹੜੀ ਲੰਬੇ ਸਮੇਂ ਤੋਂ ਮੰਗ ਸੀ, ਛੇ ਸਰਪੰਚਾਂ ਦੀ ਮੰਗ ਜਿਹੜੀ ਉਹ ਪੂਰੀ ਹੋਣ ਜਾ ਰਹੀ ਆ। ਤੇ ਅਸੀਂ ਜਿਹੜਾ ਆਸ ਕਰਦੇ ਆ ਕਿ Kalanaur ਦਾ ਜਿਹੜਾ ਵਿਕਾਸ ਆ ਉਹ ਪਹਿਲੇ ਨਾਲੋਂ ਵੀ ਬਹੁਤ ਵਧੀਆ ਹੋਏਗਾ ਕਿ Kalanaur ਦੇ ਲੋਕ ਜਿਹੜੇ ਬੜੇ ਸੂਝਵਾਨ ਨੇ, ਉਹਨਾਂ ਨੇ ਜਿਹੜਾ ਵਾ ਹਮੇਸ਼ਾ ਹੀ ਜਿਹੜਾ ਵਾ ਇੰਨਾ ਲੰਬੇ ਸਿਰ ਤੋਂ ਸੰਘਰਸ਼ ਜਿਹੜਾ ਵਾ ਉਹਨਾਂ ਕੀਤਾ ਵਾ ਤੇ ਅੱਜ ਜਿਹੜੀ ਆ ਲੋਕਾਂ ਦੇ ਵਿੱਚ ਜਿਹੜੀ ਅਸੀਂ ਗੱਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਜੀ ਆਇਆਂ ਨੂੰ ਕਹਿੰਦੇ ਆ। ਮੇਰਾ ਨਾਮ ਮਹਿਕਪ੍ਰੀਤ ਸਿੰਘ ਬਾਜਵਾ ਤੇ ਅੱਜ ਪੰਚਾਇਤ ਦੀ ਇਲੈਕਸ਼ਨ ਦਾ ਲਾਸਟ ਦਿਨ ਸੀਗਾ ਆਪਣਾ ਨੋਮੀਨੇਸ਼ਨ ਦਾ, ਪੇਪਰਾਂ ਦੀ ਦਾ, ਤੇ ਅੱਜ ਉਹ ਫਾਈਲ ਕੀਤੇ ਆ ਵਾਹਿਗੁਰੂ ਜੀ ਦਾ ਓਟ ਆਸਰਾ ਲੈ ਕੇ ਤੇ ਕੱਲ ਤੋਂ ਫਿਰ ਕਰਦੇ ਆ ਤਿਆਰੀ, ਜਾਂਦੇ ਆ ਲੋਕਾਂ ਦੀ ਦਰਗਾਹ 'ਚ, ਲੋਕਾਂ ਦੇ ਘਰੋਂ ਘਰੀ ਉਹਨਾਂ ਨੂੰ ਬੇਨਤੀ ਕਰਨ ਵੀ ਆਪਣਾ ਡਿਸੀਜਨ ਸੋਚ ਸਮਝ ਕੇ ਲਿਓ। ਵੀ ਸੋਚ ਸਮਝ ਕੇ ਦਾ ਮਤਲਬ ਕਿ ਪੜ੍ਹੇ ਲਿਖਿਆ ਜੀ।
ਕਿਸੇ ਕਿਸਮ ਕੋਈ ਤੰਗੀ ਆਈ ਹੋਵੇ ਤੁਹਾਨੂੰ ਕਾਗਜ਼ ਭਰਦੇ ਕੋਈ ਤੰਗੀ ਤਾਂ ਨਹੀਂ ਆਈ ਕਿਸੇ ਕਿਸਮ ਦੀ?
ਤੰਗੀ ਵੇਖੋ ਜੀ, ਆਪਣਾ ਬੈਂਕ ਦੀਆਂ ਰਸੀਦਾਂ ਜਾਂ ਡਰਾ ਡਿਮਾਂਡ ਡਰਾਫਟ ਲਾਏ ਨੇ, ਉਹ ਜਿੱਦਾਂ ਹਰ ਵਾਰੀ ਚੁੱਲ੍ਹਾ ਟੈਕਸ ਦਾ ਰੌਲਾ ਪੈਂਦਾ, ਇਸ ਵਾਰੀ ਵੀ ਚਲੋ ਆਪਾਂ ਕੋਈ ਚੱਕਰ ਨਹੀਂ ਜੀ। ਆਪਣਾ
ਕਿਹੜੀ ਪਾਰਟੀ ਵੱਲੋਂ ਭਾਜੀ ਲੜ ਰਹੇ ਹੋ ਤੁਸੀਂ?
ਜੀ ਆਪਾਂ ਸਾਰਿਆਂ ਨਾਲ ਸਲਾਹ ਕੀਤੀ ਜੀ, ਆਪਾਂ ਆਜ਼ਾਦ ਲੜ ਰਹੇ ਹਾਂ, ਆਜ਼ਾਦ ਕੰਟੈਸਟ ਕਰ ਰਹੇ ਹਾਂ। ਦੇਖੋ ਸਰ, ਗੱਲ ਸਾਂ ਕੀ ਆ, ਪਾਰਟੀ ਬਾਜੀ ਜਿਹੜੀ ਮੇਰੀ ਸੋਚ ਹੈ ਪਿੰਡ ਪੱਧਰ ਤੇ ਮੈਂ ਪਾਰਟੀ ਬਾਜੀ ਨੂੰ ਵੇਖੋ ਆਪਣਾ ਮਤ ਦਾ ਦਾਨ ਕਰਨਾ ਹੁੰਦਾ, ਅਧਿਕਾਰ ਆ ਸਾਡਾ, ਵੋਟ ਪਾਉਂਦਾ। ਕਿਸੇ ਵੀ ਪਾਰਟੀ ਨਾਲ ਅਸੀਂ ਵੀ ਜੁੜੇ ਹਾਂ, ਅਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਹਾਂ ਜੀ, ਠੀਕ ਹੈ ਜੀ, ਪਰ ਪਿੰਡ ਦੇ ਕੰਮ ਦੇ ਵਿੱਚ ਅਸੀਂ ਨਹੀਂ ਇਸ ਚੀਜ਼ ਨੂੰ ਲੈ ਕੇ ਆਉਣਾ ਚਾਹੁੰਦੇ ਤੇ ਆਜ਼ਾਦ ਭਰੇ ਨੇ ਇਸ ਕਰਕੇ ਜੀ।